ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ।
ये आ गया हरियाणा पंजाबी ढाबा। यहाँ खाएंगे, थोड़ा रोटी राटी खा लेते हैं और थोड़ा पानी पुनी मार लेते हैं। दूसरा कहाँ चल गया?
ਲਓ ਜੀ, ਨਾਗਰਾ ਤੇ ਬਾਅਦ ਅਸੀਂ ਚੱਲ ਕੇ ਪਹੁੰਚ ਗਏ ਜੀ ਗੁਜਰੀ ਘਾਟ ਕ੍ਰਾਸ ਕਰਕੇ ਜੀ। ਗੁਜਰੀ ਘਾਟ ਵਾਲੀ ਘਾਟ ਕ੍ਰਾਸ ਕਰਤੀ, ਤੁਸੀਂ ਦੇਖਿਆ ਹੋਣਾ ਜੀ ਪਿੱਛੇ ਵੀਡੀਓ ਮਾ। ਤੇ ਉਰੇ ਘਾਟ ਕ੍ਰਾਸ ਕਰਕੇ ਢਾਬਾ ਪੈਂਦਾ ਜੀ, ਹਰਿਆਣਾ ਪੰਜਾਬ ਢਾਬਾ। ਤੇ ਉਰੇ ਅਸੀਂ ਰੋਟੀ ਰੂਟੀ ਖਾ ਕੇ ਤੇ ਨਹਾ ਧੋ ਕੇ ਚੱਲਾਂਗੇ ਜੀ। ਆਹ ਦੇਖੋ ਜੀ, ਇਹ ਖੜੀ ਹੈ ਜੀ ਆਪਣੀ ਗੱਡੀ। ਤੇ ਰਾਤ ਉਰੇ ਦਿੱਕਤ ਇਹ ਹੈ ਜੀ, ਰਾਤ ਨੂੰ ਉਰੇ ਗੱਡੀ ਘੱਟ ਚੱਲਦੀ ਜੀ। ਦਿਨ ਮਾ ਜਿੰਨਾ ਸਫ਼ਰ ਕੱਢ ਸਕਦੇ ਜੀ, ਕੱਢ ਲਓ ਜੀ। ਤੇ ਅੱਗੇ ਮਹਾਰਾਸ਼ਟਰਾ ਵਿੱਚ ਜੀ ਰਾਤ ਨੂੰ ਚਲਾਣੀ ਪਏਗੀ ਜੀ ਗੱਡੀ, ਕਿਉਂਕਿ ਜੀ ਉੱਧਰ ਪੁਲਿਸ ਵਾਲੇ ਦਿਨ ਵਿੱਚ ਬੜੇ ਤੰਗ ਕਰਦੇ ਤੇ ਸਾਡੀ ਗੱਡੀ ਵਿੱਚ ਤਾਂ ਹਾਈਟ ਵੀ ਹੈ ਤੇ ਡਾਲਾ ਵੀ ਖੁੱਲ੍ਹਾ ਹੈ। ਹਜੇ ਬਾਰਡਰ ਤੇ ਬੜੀ ਦਿੱਕਤ ਆਣੀ ਜੀ, ਤੇ ਬਾਰਡਰ ਤੇ ਤੁਹਾਨੂੰ ਦੱਸਾਂਗੇ ਜੀ ਜਾ ਕੇ ਕਿਆ ਬਣਦਾ ਜੀ। ਲਓ ਜੀ, ਕੁਲਦੀਪ ਦਾ ਸਾਥ ਥਾ ਜੀ ਉਰੀ ਤੱਕ ਜੀ। ਤੇ ਕੁਲਦੀਪ ਨੇ ਜਾਣਾ ਹੈ ਜੀ ਗੁੰਟੂਰ ਹੈਦਰਾਬਾਦ, ਤਾਂ ਕਰਕੇ ਇਹਨੇ ਅੱਗੇ ਤੇ ਘੁੰਮ ਜਾਣਾ ਥਾ ਤੇ ਅਸੀਂ ਉਰੇ ਤੇ ਥੋੜ੍ਹੀ ਦੇਰ ਤੱਕ ਚੱਲਾਂਗੇ ਜੀ।
ਲਓ ਜੀ, ਹੁਣ ਪਹੁੰਚ ਗਏ ਅਸੀਂ ਸੇਂਧਵਾ ਤੇ ਪਹਿਲਾਂ MP border ਪਰ ਜੀ। ਤੇ ਆਹ ਦੇਖੋ ਜੀ, ਉਰੇ ਕਿੰਨਾ ਜਾਮ ਲੱਗਿਆ ਹੈ। ਤੇ ਜਿਹੜੀ ਸਾਡੀ ਗੱਡੀ ਹੈ ਜੀ, ਇੱਧਰ ਦੇ ਬਾਰਡਰ ਦੇ ਉੱਪਰ, ਕੰਡੇ ਦੇ ਉੱਪਰ ਦੀ ਨਿਕਲਦੀ ਹੈ ਜੀ। ਵੈਸੇ ਤਾਂ ਕੰਡਾ ਬੰਦ ਹੀ ਹੈ ਜੀ ਉਰੇ। ਚਲੋ ਜੀ, ਲੱਗ ਜੀ ਲਾਈਨ। ਲਓ ਜੀ, ਬਾਰਡਰ ਕ੍ਰਾਸ ਕਰ ਲਿਆ ਤਾ ਜੀ। ਗੱਡੀ ਤਾਂ ਉਹਨਾਂ ਨੇ ਸਾਈਡ ਪਰ ਲਵਾ ਲਈ ਤੀ ਜੀ, 300 ਰੁਪਇਆ ਲਿਆ ਜੀ ਉਹਨਾਂ ਨੇ ਹਾਈਟ ਡਾਲੇ ਗੁੱਲੇ ਦਾ ਜੀ। ਤੇ ਆ ਗਏ ਜੀ ਅਸੀਂ। ਹੁਣ ਪਹੁੰਚ ਗਏ ਜੀ ਅਸੀਂ ਬਾਰਡਰ ਤੇ ਅੱਗੇ ਬਿਜੈਸਨ ਘਾਟ, ਇਹੋ ਜਿਹਾ ਹੀ ਨਾਮ ਹੈ ਜੀ ਕੁਛ ਇਹ ਉਰੇ ਦਾ, ਬਿਜੈਸਨ ਘਾਟ। ਤਾਂ ਜੀ ਹੁਣ ਆਏਗਾ ਜੀ ਅੱਗੇ ਮਹਾਰਾਸ਼ਟਰ ਦਾ ਬਾਰਡਰ। ਲੋ ਜੀ, ਹੁਣ ਪਹੁੰਚ ਗਏ ਜੀ ਅਸੀਂ ਮਹਾਰਾਸ਼ਟਰ ਦੇ ਬਾਰਡਰ ਤੇ, ਤੇ ਬਾਰਡਰ ਕ੍ਰਾਸ ਕਰਕੇ ਮਿਲ। ਲੋ ਜੀ, ਮਹਾਰਾਸ਼ਟਰ ਦਾ ਬਾਰਡਰ ਵੀ ਕ੍ਰਾਸ ਹੋ ਗਿਆ ਥਾ ਜੀ। ਵੈਸੇ ਤਾਂ ਕੋਈ ਦਿੱਕਤ ਆਈ ਨਹੀਂ ਹੈ ਜੀ ਉੱਥੇ, ਨਿਕਲ ਗਿਆ ਥਾ, ਹਨੇਰੇ ਜਿਹੇ ਹੋਏ ਕ੍ਰਾਸ ਕਰਿਆ ਥਾ ਜੀ ਅਸੀਂ। ਤੇ ਕਿਆ ਨਾਮ, ਹੁਣ ਪਹੁੰਚ ਗਏ ਅਸੀਂ ਨਾਸਿਕ ਤੇ ਅੱਗੇ ਸੰਗਮਨੇਰ। ਤੇ ਉਰੇ ਰੁਕੇ ਹੋਏ ਆ ਜੰਮੂ ਪੰਜਾਬੀ ਵੈਸ਼ਨੋ ਢਾਬੇ ਤੇ ਜੀ। ਆਏ ਜੀ ਆਪਣੀ ਗੱਡੀ ਖੜੀ ਹੋਈ ਤੇ ਹੁਣ ਅਸੀਂ ਚੱਲਾਂਗੇ ਉਰੇ ਤੇ ਰਾਤ ਨੂੰ ਜੀ, ਕਿਉਂਕਿ ਦਿਨ ਮਾ ਇਸ ਟਾਈਮ ਟ੍ਰੈਫਿਕ ਵਾਲੇ, ਪੁਲਿਸ ਵਾਲੇ ਬੜਾ ਤੰਗ ਕਰਦੇ ਜੀ। ਇੱਧਰ ਮਹਾਰਾਸ਼ਟਰਾ ਮਾ ਸਭ ਸੇ ਜ਼ਿਆਦਾ ਪੁਲਿਸ ਵਾਲਿਆਂ ਦੀ ਦਿੱਕਤ ਹੈ ਜੀ, ਕੋਈ ਫਾਇਦਾ ਨਹੀਂ ਹੈ ਜੀ।
ਅੰਦਰ। ਆਹ ਦੇਖ ਲਓ ਜੀ ਢਾਬੇ ਦਾ ਮੈਨਿਊ, ਸਾਰੀ ਚੀਜ਼ਾਂ ਜੀ ਅਵੇਲੇਬਲ ਹੈ ਜੀ, ਆਪਣੀ ਸਾਈਡ ਦਾ ਹੀ ਟੇਸਟ ਹੈ ਜੀ। ਤੇ ਅਸੀਂ ਕਿਹਾ ਇਹਨੂੰ ਜੀ ਸੇਬ ਭਾਜੀ ਲਾਣੇ ਨੂੰ ਜੀ। ਆ ਲਓ ਜੀ, ਆ ਗਈ ਜੀ ਆਪਣਾ ਆਰਡਰ। ਆ ਜੀ ਸੇਵਾ ਭਾਜੀ ਤੇ ਉਹ ਰੋਟੀ ਹੋ ਗਈ ਤੇ ਆਹ ਸੈਲਡ ਹੋ ਗਿਆ ਜੀ। ਤੇ ਹੁਣ ਅਸੀਂ ਦੇਖਦੇ ਹਾਂ ਜੀ ਖਾ ਕੇ ਕਿਹੋ ਜਿਹਾ ਬਣਿਆ ਜੀ। ਲਓ ਜੀ, ਟੇਸਟ ਤਾਂ ਇੱਕ ਨੰਬਰ ਦਾ ਜੀ। ਰੋਟੀ ਖਾ ਲਈ ਜੀ ਤੇ ਹਜੇ ਲੈ ਕੇ ਨਹੀਂ ਆਇਆ ਜੀ ਦੁਬਾਰਾ। ਤੇ ਦੋ ਰੋਟੀ ਮੰਗਾਈ ਹੈ ਤੇ ਲੱਸੀ ਵੀ ਮੰਗਾਈ ਹੈ ਜੀ। ਚਲੋ ਜੀ, ਠੀਕ ਹੈ ਜੀ, ਫਿਰ ਮਿਲੂੰਗੇ ਜੀ ਇਹਤੇ ਅਗਲੇ ਵਲੌਗ ਵਿੱਚ ਜੀ।